ਹਾਂਜੀ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਦੋਸਤੋ ਮੈਂ ਭੋਮਾ ਹਰਾ ਅੱਜ ਤੇ ਤੁਸੀਂ ਜੁੜਿਓ ਸਖਰਾਜ ਪੀਵੀ 30 ਚੈਨਲ ਦੇ ਨਾਲ ਦੋਸਤੋ ਅੱਜ ਦੀ ਵੀਡੀਓ ਪਿੰਡ ਸੂਰੇਆਲਾ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦਾ ਪਿੰਡਾਂ ਤੇ ਤਹਿਸੀਲ ਇਸ ਪਿੰਡ ਨੂੰ ਗੇਦਲਵਾਹਾ ਪੈ ਜਾਂਦੀ ਹੈ ਇਸ ਪਿੰਡ ਵਿੱਚ ਬਾਈ ਜਿਹਰਾਂ ਦਾ ਖੇਤੀਬਾੜੀ ਦਾ ਕਾਰੋਬਾਰ ਆ ਤੇ ਨਾਲ ਨਾਲ ਚੰਗੇ ਪਸ਼ੂ ਪਾਲਣ ਦਾ ਕੰਮ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ ਇੱਕ ਦੂਜਾ ਸੂਆ ਗੱਬਾਣਾ ਵੜ ਵਕਾਊ ਆ ਜੀਦੀ ਬਣਦੀ ਡਿਟੇਲ ਆਪਾਂ ਬਾਈ ਜਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀ ਰਾਣੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾਗਾ ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਦਾ ਜਿਹੜਾ ਘੰਟੀ ਵਾਲਾ ਬਟਨ ਆ ਉਹਨੂੰ ਵੀ ਪ੍ਰੈਸ ਕਰ ਲਿਓ ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਵੀਡੀਓ ਵੇਖ ਕੇ ਅਨੁਮਾਨ ਲਗਾ ਕੇ ਤੁਸੀਂ ਅਜਿਹੇ ਚੰਗੇ ਪਸ਼ੂਆਂ ਦੀ ਖਰੀਦਦਾਰੀ ਕਰ ਸਕੋ ਤੇ ਫੇਸਬੁੱਕ ਪੇਜ ਆਪਣਾ ਦੋਸਤੋ ਸ਼ੌਕੀ ਪੀਵੀਟੀ ਨਾਲ ਨਾਲ ਉਹਨੂੰ ਵੀ ਫੋਲੋ ਕਰਿਓ ਤੇ ਜਿਹੜੇ ਵੀਰ ਇੰਸਟਾਗ੍ਰam ਤੇ ਦੇਖ ਰਹੇ ਆ ਸੁਖਰਾਜ ਭੋਮਾਰਾ ਉਹਨੂੰ ਵੀ ਫੋਲੋ ਕਰ ਲਿਓ ਤੇ ਆਉ ਲੈਨੇ ਆ ਦੋਸਤੋ ਜਾਣਕਾਰੀ ਤੇ ਕਰਦੇ ਆ ਤੁਹਾਡੇ ਨਾਲ ਸਾਂਝੀ ਜੀ ਬਾਈ ਸਤਿ ਸ੍ਰੀ ਅਕਾਲ ਸ੍ਰੀ ਗੱਲ ਜੀ ਬਾਈ ਜੀ ਆਪਣਾ ਨਾਮ ਦੱਸਿਓ ਵੀਰੇ ਮੇਰਾ ਨਾਮ ਈ ਬਲਜੀਤ ਸਿੰਘ ਆ ਬਲਜੀਤ ਸਿੰਘ ਬਲਜੀਤ ਵੀਰੇ ਆਪਣਾ ਮੋਬਾਈਲ ਨੰਬਰ ਦੱਸ ਦਿਓ 805498054906855 06855 ਹਾਂਜੀ ਇਹ ਵਾਇਰ ਬਾਈ ਆਪਣੇ ਘਰ ਦੀ ਹੈ ਜੀ ਹਾਂਜੀ ਘਰ ਦੀ ਆ ਜੀ ਤੇ ਕਿੰਵੇਂ ਸੂਏ ਆਸਤੇ ਕੱਬਣਾ ਹੈ ਇਹਨੇ ਹੁਣ ਦੂਜੇ ਸੂਏ ਸੁਣਾਈ ਦੂਜੇ ਸੂਏ ਸੁਣਾ ਹਾਂਜੀ ਕਿੰਨੇ ਕ ਦਿਨ ਲੈਂਦੀ ਹੈ ਬਾਈ ਇਹ ਹਜੇ ਲੈ ਜੂਗੀ ਅੱਜ 7 ਦਿਨ ਜੀ 10 ਦਿਨ ਹੀ ਲੈ ਤੇ ਲੈ ਜੇ ਹਾਂ 10 ਦਿਨ ਵੀ ਲੈ ਸਕਦੀ ਆ ਤੇ ਕਿੰਨਾ ਕੁ ਦੁੱਧ ਕੱਢਿਆ ਪਹਿਲੇ ਸੂਏ ਬਾਈ ਇਹਨੇ ਪਰ ਇਹਨੇ 16 17 ਲੀਟਰ ਦੁੱਧ ਦਿੱਤਾ ਜੀ ਪਹਿਲਾਂ ਨੇ ਪਹਿਲੇ ਸੂਏ ਹਾਂਜੀ ਲਓ ਵੀ ਮਤਲਬ ਪਹਿਲੇ ਸੂਏ 16 17 ਲੀਟਰ ਦੁੱਧ ਕੱਢਿਆ ਐਦ ਕੀ ਹਜੇ ਬਹਿਨਾਂ 10ਾਂ ਤੋਂ ਵੀ ਵੱਧ ਲੈ ਜੂਗੀ ਹਵਾਨੇ ਦੇ ਉੱਤੇ ਨਾੜਾਂ ਤੁਹਾਨੂੰ ਕੱਲੀਆਂ ਕੱਲੀਆਂ ਦਿਖਾਈ ਦੇਣੀਆਂ ਆ ਦੇਖ ਸਕਦੇ ਹੋ ਤੁਸੀਂ ਸੋਹਣਾ ਹਵਾਨਾ ਸੋਹਣਾ ਥਣ ਲੱਗਿਆ ਦੇਖ ਸਕਦੇ ਹੋ ਖੁੱਲਾ ਵਿਰਲਾ ਦੋਨਾਂ ਪਾਸੇ ਤੋਂ ਤੁਸਨੂੰ ਥਾਣਾ ਦੀ ਜੱਜਮੈਂਟ ਕਰਾ ਦਿੰਨੇ ਆ ਬਾਕੀ ਤੁਹਾਨੂੰ ਤੋੜ ਕੇ ਵਿਖਾਵਾਂਗੇ ਦੋਸਤੋ ਤੁਰਦਿਆਂ ਤੋਂ ਤੁਹਾਨੂੰ ਹਵਾਨੇ ਦੀ ਜੱਜਮੈਂਟ ਸਾਰੀ ਕਰਾ ਦਿਆਂ ਲਓ ਵੀ ਦੋਨਾਂ ਪਾਸੇ ਤੋਂ ਤੁਹਾਨੂੰ ਚੰਗੀ ਤਰ੍ਹਾਂ ਥਾਣ ਵਿਖਾਤੇ ਆ ਦੇਖ ਸਕਦੇ ਆ ਨਾੜਾ ਗੁਲਾਬੀ ਰੰਗ ਦਾ ਹਵਾਨਾ ਤੇ ਮਿਲਕ ਵੇਨ ਨੀ ਨਜ਼ਰ ਮਾਰੋ ਮੂੰਹ ਮੱਥਾ ਤੁਸੀਂ ਦੇਖ ਸਕਦੇ ਆ ਦੋਸਤੋ ਸੋਹਣੇ ਮੂੰਹ ਮੱਥੇ ਦੀ ਆ ਤੇ ਰੰਗ ਵਾਈਟਨਸ ਜਿਆਦੇ ਆ ਛੋਟੇ ਛੋਟੇ ਡੱਬਾ ਤੇ ਤੋੜ ਕੇ ਦਿਖਾ ਦਿੰਦੇ ਆ ਲਓ ਵੀ ਸੱਜਣਾ ਤੋੜ ਕੇ ਤੁਹਾਨੂੰ ਦਿਖਾ ਦਿੰਦੇ ਆ 10 ਦਿਨ ਸੂਣ ਚ ਬਾਕੀ ਇਹ ਹਜੇ ਦਿਨ ਵੱਧ ਵੀ ਲੈ ਸਕਦੀ ਆ ਤੇ 16 17 ਲੀਟਰ ਦੁੱਧ ਪਹਿਲੇ ਸੂਏ ਨੇ ਕੱਢਿਆ ਤੋਰਦੇ ਤੋਰਦੇ ਹੋਲੀ ਹੋਲੀ ਮੋੜ ਲਓ ਬਈ ਚੰਗਾ ਕੱਢ ਕਾਠਾ ਰਾਜੀਪਲੀ ਚੰਗੀ ਆ ਹਾਂਜੀ ਬਾਈ ਜੀ ਕੀ ਮੁੱਲ ਰੱਖਿਆ ਦਾ ਜੀ ਮੁੱਲ ਇਹਦਾ ਫੋਨ ਤੇ ਕਰ ਲਾਂਗੇ ਜੇ ਕਿਸੇ ਵੀਰ ਨੇ ਲੈਣੀ ਹੋਈ ਦਾ ਠੀਕ ਆ ਬਾਈ ਲਓ ਵੀ ਸਜਣੋ ਸੋਹਣੀ ਵਹਿੜਾ ਨੰਬਰ 22 ਦਾ ਸਕਰੀਨ ਦੇ ਉੱਪਰਲੇ ਪਾਸੇ ਚੱਲ ਰਿਹਾ ਇਸ ਨੰਬਰ ਤੇ ਤੁਸੀਂ 22 ਜੀ ਹਰਾਨਾ ਸੰਪਰਕ ਕਰਦੇ ਜਿਹੜੇ ਵੀ ਵੀਰ ਨੂੰ ਪਸੰਦ ਹੋਈ ਤੇ ਇਸ ਤਰ੍ਹਾਂ ਦੀ ਕਿਸੇ ਮੇਰੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਦੋਸਤੋ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਸਕਦੇ ਆ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਦੋਸਤੋ ਤੇ ਮਿਲਦੇ ਆ ਜਲਦੀ ਅਜਿਹੀ ਨਵੇਂ ਵੀਡੀਓ ਦੇ ਨਾਲ ਵੀਡੀਓ ਵੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ